ਸਤਿ ਸ਼੍ਰੀ ਅਕਾਲ। ਮੈਂ Nimmrat Sukh review series ਦਾ ਛੇਵਾਂ Episode ਲੈ ਕੇ ਹਾਜ਼ਰ ਹਾਂ। ਅੱਜ ਮੈਂ ਜਿਸ ਕਿਤਾਬ ਦਾ ਰਿਵਿਊ ਤੁਹਾਡੇ ਨਾਲ ਸਾਂਝਾ ਕਰ ਰਹੀ ਹਾਂ, ਉਸ ਦੇ ਸੰਪਾਦਕ ਅਲਫ਼ਾਜ਼ ਸਰ ਨੇ। ਇਹਨਾਂ ਦੀ ਕਲਮ ਚੋਂ ਪਹਿਲੀ ਕਿਤਾਬ ਛਲਾਵਿਆਂ ਦੀ ਰੁੱਤ ਆਈ, ਜਿਸ ਦੇ ਤਿੰਨ ਐਡੀਸ਼ਨ ਲੋਕ ਅਰਪਣ ਹੋ ਚੁੱਕੇ ਨੇ। ਤੇ ਅੱਜ ਗੱਲ ਕਰਾਂਗੇ ਇਹਨਾਂ ਦੀ ਦੂਜੀ ਕਿਤਾਬ ਖਾਮੋਸ਼ ਖੇਤਾਂ ਦੀ ਹੂਕ, ਜੋ ਕਿਸਾਨੀ ਅੰਦੋਲਨ ਵੀਹ ਸੌ ਵੀਹ ਨਾਲ ਸੰਬੰਧਿਤ ਕਹਾਣੀਆਂ ਦੀ ਕਿਤਾਬ ਹੈ। ਇਹ ਕਿਤਾਬ ਪੀਪਲਜ਼ ਫਾਰਮ ਬਰਗਾੜੀ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਇਸ ਕਿਤਾਬ ਵਿੱਚ ਕੁੱਲ ਗਿਆਰਾਂ ਵੱਖ-ਵੱਖ ਕਹਾਣੀਕਾਰਾਂ ਦੀਆਂ ਕਹਾਣੀਆਂ ਨੇ। ਇਹ ਕਹਾਣੀਆਂ ਤੁਹਾਨੂੰ ਦੱਸਦੀਆਂ ਨੇ ਕਿ ਮੁਹੱਬਤ ਉੱਪਰ ਕੋਈ ਜਾਤ, ਕੋਈ ਧਰਮ ਨਹੀਂ ਹੈ। ਇਸ ਵਿੱਚ ਪਹਿਲੀ ਕਹਾਣੀ ਇਨਕਲਾਬੀ ਭਾਫ਼ ਡਾਕਟਰ ਕਰਮਜੀਤ ਸਿੰਘ ਨਡਾਲਾ ਜੀ ਦੀ ਲਿਖੀ ਹੋਈ ਹੈ, ਜਿਸ ਵਿੱਚ ਉਸ ਬੰਦੇ ਦਾ ਸੰਘਰਸ਼ ਬਿਆਨ ਕੀਤਾ ਜਿਸ ਕੋਲ ਪਰਿਵਾਰ ਦੇ ਨਾਂ ਤੇ ਬਸ ਕਨਾਲ ਜ਼ਮੀਨ ਹੀ ਬਚੀ ਹੈ, ਬਾਕੀ ਇਹ ਸਿਸਟਮ ਖਾ ਗਿਆ। ਕਿਵੇਂ ਉਹ ਆਪਣੇ ਅੰਦਰ ਲੜਨ ਦਾ ਜਜ਼ਬਾ ਪੈਦਾ ਕਰਦਾ ਹੈ, ਤੁਸੀਂ ਇਸ ਕਹਾਣੀ ਨੂੰ ਪੜ੍ਹ ਕੇ ਜਾਣੋਗੇ। ਦੂਜੀ ਕਹਾਣੀ ਸਿਰਫ ਇੰਨੀ ਮੇਰੀ ਬਾਤ ਨਹੀਂ ਦੀਪਤੀ ਬਬੂਟਾ ਜੀ ਦੀ ਲਿਖੀ ਹੋਈ ਹੈ। ਇਹ ਕਹਾਣੀ ਤੁਹਾਨੂੰ ਅੱਜ ਤੋਂ ਕਈ ਸਾਲ ਪਿੱਛੇ ਲੈ ਕੇ ਜਾਂਦੀ ਹੈ ਤੇ ਤੁਸੀਂ ਇਹ ਜਾਣਦੇ ਹੋ ਕਿ ਹੱਕਾਂ ਵਾਸਤੇ ਖੜਨ ਦਾ ਇਤਿਹਾਸ ਪੰਜਾਬ ਦਾ ਬਹੁਤ ਪੁਰਾਣਾ ਹੈ। ਕਿਵੇਂ ਪੰਜਾਬ ਸਰਕਾਰ ਦੀਆਂ ਮਾਰਾਂ ਨੂੰ ਝੱਲਦਾ ਹੋਇਆ ਅੱਜ ਵੀ ਚੜ੍ਹਦੀ ਕਲਾ ਵਿੱਚ ਹੈ। ਤੀਜੀ ਕਹਾਣੀ ਸੂਟਕੇਸ ਅਵਤਾਰ ਸਿੰਘ ਓਠੀ ਜੀ ਦੀ ਹੈ। ਇਹ ਕਹਾਣੀ ਜ਼ਿੰਦਾ ਦਿਲੀ ਦਾ ਸਬੂਤ ਦਿੰਦੀ ਹੈ। ਕਿਸੇ ਵੀ ਕੰਮ ਲਈ ਤੁਹਾਡਾ ਵਿਸ਼ਵਾਸ ਤੁਹਾਡੀ ਸਭ ਤੋਂ ਵੱਡੀ ਤਾਕਤ ਹੁੰਦਾ ਹੈ। ਇਸ ਕਹਾਣੀ ਦੇ ਪਾਤਰ ਨੇ ਇਹ ਅਹਿਸਾਸ ਕਰਵਾਇਆ ਕਿ ਜੇ ਤੁਹਾਡਾ ਵਿਸ਼ਵਾਸ ਪੱਕਾ ਹੈ ਤਾਂ ਹਰ ਮੁਸ਼ਕਿਲ ਤੁਹਾਡੇ ਅੱਗੇ ਹਾਰ ਜ਼ਰੂਰ ਮੰਨੇਗੀ। ਚੌਥੀ ਕਹਾਣੀ ਹੈੱਡ ਹੰਟਰਸ ਭੁਪਿੰਦਰ ਸਿੰਘ ਮਾਨ ਜੀ ਦੀ ਹੈ। ਅਸੀਂ ਕਦੀ-ਕਦੀ ਦੂਸਰਿਆਂ ਦੇ ਇਤਿਹਾਸ ਤੋਂ ਇੰਨਾ ਪ੍ਰਭਾਵਿਤ ਹੋ ਜਾਂਦੇ ਹਾਂ ਕਿ ਆਪਣੇ ਇਤਿਹਾਸ ਨੂੰ ਅਣਗੌਲਿਆ ਕਰ ਦਿੰਦੇ ਹਾਂ। ਸਾਡੇ ਅੰਦਰ ਜੋ ਗੁਣ ਨੇ, ਉਹ ਸਾਡੇ ਪੁਰਖਿਆਂ ਦੁਆਰਾ ਹੀ ਸਾਨੂੰ ਵਿਰਾਸਤ ਦੇ ਰੂਪ ਵਿੱਚ ਦਿੱਤੇ ਗਏ ਨੇ। ਪੰਜਵੀਂ ਕਹਾਣੀ ਕੀੜੀਆਂ ਦਾ ਭੌਣ ਬਲਵੰਤ ਫਰਵਾਲੀ ਜੀ ਦੀ ਹੈ। ਇਹ ਕਹਾਣੀ ਸਾਨੂੰ ਏਕੇ ਦੀ ਤਾਕਤ ਬਾਰੇ ਦੱਸਦੀ ਹੈ। ਬੇਸ਼ੱਕ ਕਦੀ ਤੁਸੀਂ ਗਿਣਤੀ ਵਿੱਚ ਘੱਟ ਹੋਵੋ, ਪਰ ਜੇ ਤੁਸੀਂ ਇਕੱਠੇ ਹੋ ਤਾਂ ਕੋਈ ਵੀ ਮੁਸੀਬਤ ਵੱਡੀ ਨਹੀਂ ਰਹਿੰਦੀ। ਛੇਵੀਂ ਕਹਾਣੀ ਕਬਹੂ ਨਾ ਛਾਡੇ ਖੇਤ ਜਸਵੀਰ ਸਿੰਘ ਦੀਦਾਰਗੜ੍ਹ ਜੀ ਦੀ ਹੈ। ਇਹ ਕਹਾਣੀ ਇਨਸਾਨ ਦੇ ਜ਼ਮੀਰ ਦੇ ਜਿਉਂਦੇ ਹੋਣ ਦੇ ਬਾਰੇ ਦੱਸਦੀ ਹੈ।
ਕਹਾਣੀ ਦਾ ਪਾਤਰ ਅੰਨ ਦੀ ਤੰਗੀ ਤੇ ਬੁਰੇ ਹਾਲਾਤਾਂ ਨਾਲ ਲੜ ਰਿਹਾ ਹੈ, ਪਰ ਉਹ ਫਿਰ ਵੀ ਆਪਣੇ ਜ਼ਮੀਰ ਦਾ ਸੌਦਾ ਨਹੀਂ ਕਰਦਾ। ਪਾਤਰ ਦੀ ਕਵਿਤਾ ਪੋਲੇ-ਪੋਲੇ ਬੋਲ ਨਹੀਂ ਸਿਰਜਦੀ। ਪਾਤਰ ਸੱਚ ਤੇ ਸਿਸਟਮ ਦੇ ਵਿਰੁੱਧ ਲਿਖਦਾ ਹੈ। ਸੱਤਵੀਂ ਕਹਾਣੀ ਡੰਮੀ ਅਜਮੇਰ ਸਿੱਧੂ ਜੀ ਦੀ ਹੈ। ਇਸ ਕਹਾਣੀ ਦਾ ਪਾਤਰ ਅਖਬਾਰ ਦਾ ਸੰਪਾਦਕ ਹੈ। ਇਸ ਕਹਾਣੀ ਰਾਹੀਂ ਲੇਖਕ ਨੇ ਅੱਜ ਕੱਲ੍ਹ ਹੋ ਰਹੀ ਪੱਤਰਕਾਰੀ ਬਾਰੇ ਦੱਸਿਆ ਹੈ ਕਿ ਕਿਵੇਂ ਅੱਜ ਕੱਲ੍ਹ ਖਬਰਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ ਤੇ ਕਿਵੇਂ ਚੰਗਾ ਬੰਦਾ ਵੀ ਸਾਡੀ ਨਜ਼ਰ ਵਿੱਚ ਬੁਰਾ ਬਣ ਜਾਂਦਾ ਹੈ। ਅੱਠਵੀਂ ਕਹਾਣੀ ਫਸਲਾਂ ਦੇ ਫੈਸਲੇ ਸੁਖਪਾਲ ਸਿੰਘ ਥਿੰਦ ਜੀ ਦੀ ਹੈ। ਇਸ ਕਹਾਣੀ ਵਿੱਚ ਲੇਖਕ ਨੇ ਪਰਿਵਾਰ ਦੀ ਮਹੱਤਤਾ ਤੇ ਜ਼ਮੀਨ ਦਾ ਕਿਸਾਨ ਨਾਲ ਕੀ ਰਿਸ਼ਤਾ ਹੈ, ਇਸੇ ਰਿਸ਼ਤੇ ਬਾਰੇ ਬਹੁਤ ਸੋਹਣੇ ਤਰੀਕੇ ਨਾਲ ਬਿਆਨ ਕੀਤਾ ਹੈ। ਨੌਵੀਂ ਕਹਾਣੀ ਬਲਦੀ ਮਸ਼ਾਲ ਬਲਵਿੰਦਰ ਸਿੰਘ ਭੁੱਲਰ ਜੀ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿਚਲੇ ਪਾਤਰ ਰਾਹੀਂ ਲੇਖਕ ਨੇ ਇਹ ਬਿਆਨ ਕੀਤਾ ਹੈ ਕਿ ਜੋ ਮਸ਼ਾਲ ਤੁਸੀਂ ਜਿਉਂਦੇ ਜੀ ਆਪਣੇ ਚੰਗੇ ਕੰਮਾਂ ਨਾਲ ਬਲਦੀ ਰੱਖੀ ਹੁੰਦੀ ਹੈ, ਉਹ ਤੁਹਾਡੇ ਸੰਸਾਰ ਤੋਂ ਤੁਰ ਜਾਣ ਦੇ ਬਾਅਦ ਵੀ ਲੋਕਾਂ ਦੇ ਦਿਲਾਂ ਵਿੱਚ ਬਲਦੀ ਰਹਿੰਦੀ ਹੈ। ਦਸਵੀਂ ਕਹਾਣੀ ਬਾਜੀ ਸੁਖਜੀਤ ਜੀ ਦੀ ਹੈ। ਇਸ ਕਹਾਣੀ ਵਿੱਚ ਲੇਖਕ ਦੱਸਦਾ ਹੈ ਕਿ ਕਿਵੇਂ ਤੁਸੀਂ ਜ਼ਿੰਦਗੀ ਵਿੱਚ ਆਈਆਂ ਔਕੜਾਂ ਨੂੰ ਬਜ਼ੁਰਗਾਂ ਦੇ ਦੱਸੇ ਢੰਗ ਤਰੀਕੇ ਤੇ ਹੱਲਾਸ਼ੇਰੀ ਨਾਲ ਨਜਿੱਠ ਸਕਦੇ ਹੋ। ਕਈ ਵਾਰ ਆਏ ਮੁਸ਼ਕਲ ਹਾਲਾਤਾਂ ਨੂੰ ਜ਼ੋਰ ਨਾਲ ਨਹੀਂ, ਸਗੋਂ ਦਿਮਾਗ ਨਾਲ ਹੱਲ ਕੀਤਾ ਜਾ ਸਕਦਾ ਹੈ। ਗਿਆਰ੍ਹਵੀਂ ਤੇ ਆਖਰੀ ਕਹਾਣੀ ਮਰਜੀਵੜੇ ਅਲਫ਼ਾਜ਼ ਜੀ ਦੁਆਰਾ ਲਿਖੀ ਗਈ ਹੈ। ਇਸ ਕਹਾਣੀ ਵਿੱਚ ਲੇਖਕ ਨੇ ਜਾਤੀਵਾਦ ਤੋਂ ਉੱਪਰ ਉੱਠ ਕੇ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਤਿਕਾਰੇ ਸ਼ਬਦ ਰੰਗਰੇਟੇ ਗੁਰੂ ਕੇ ਬੇਟੇ ਦੀ ਮਹੱਤਤਾ ਨੂੰ ਸਮਝਣ ਲਈ ਪ੍ਰੇਰਿਆ ਹੈ। ਧੰਨਵਾਦ। ਮੈਂ ਚਾਹੁੰਦੀ ਹਾਂ ਤੁਸੀਂ ਇਸ ਨੂੰ ਜ਼ਰੂਰ ਪੜ੍ਹੋ ਤੇ ਹੋਰ ਰਿਵਿਊ ਲਈ ਜੁੜੇ ਰਹੋ Nimmrat Sukh ਦੇ YouTube channel ਦੇ ਨਾਲ। ਕਿਰਪਾ ਚੈਨਲ ਨੂੰ ਸ਼ੇਅਰ ਕਰੋ ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਵਾਓ।